ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਇੱਕ ਵੀਡੀਓ ਲੈ ਕੇ ਆਇਆ ਮੈਂ, ਆਪਣੇ ਪੰਜਾਬ ਪਿੰਡ ਦੀ ਵੀਡੀਓ ਹੈ ਤੇ ਤੁਹਾਨੂੰ ਸਾਹਮਣੇ ਦਿਖਾਉਣਾ। ਵੀਡੀਓ ਮੈਂ ਅਪਲੋਡ ਵੀ ਕੀਤੀ ਸੀ ਫੇਸਬੁੱਕ ਤੇ ਤੇ ਤੁਸੀਂ ਵੇਖੀ ਵੀ ਹੋਣੀ ਤੇ ਆਪਾਂ ਨਾਲ ਚਲਾ ਵੀ ਦਿੱਤੀ ਵੀਡੀਓ। ਇਹ ਇੱਕ ਛੋਟਾ ਜਿਹਾ ਪਿੰਡ ਹੈ, ਬਾਹਲਾ ਵੱਡਾ ਪਿੰਡ ਨਹੀਂਗਾ, ਪੰਜਾਬ ਦੇ ਪਟਿਆਲੇ ਏਰੀਏ ਦੇ ਵਿੱਚ ਆਉਂਦਾ। ਇਹਦੇ 'ਚ ਕੀ ਹੈ, ਸਰਪੰਚ ਬਣਾਇਆ ਇਹਨਾਂ ਨੇ ਨੌਜਵਾਨ ਤੇ ਪੜ੍ਹਿਆ ਲਿਖਿਆ ਮੁੰਡਾ, ਤੇ ਉਹਨੇ ਆਪਦੇ ਹਿਸਾਬ ਨਾਲ ਪਿੰਡ ਨੂੰ ਇੰਨਾ ਵਧੀਆ ਬਣਾ ਤਾ ਨਾ ਵੀ ਆਪਾਂ ਵੇਖ ਕੇ ਵੀ ਕਹਿੰਦੇ ਹਾਂ, ਯਾਰ ਅੱਛਾ ਯਾਰ, ਇੰਨਾ ਸੋਹਣਾ ਪਿੰਡ ਹੈ। ਮਤਲਬ ਸ਼ਹਿਰਾਂ ਨੂੰ ਵੀ ਬਹੁਤ ਪਿੱਛੇ ਕਰਦਾ ਪਿੰਡ, ਇੰਨਾ ਸੋਹਣਾ ਬਣਾ ਤਾ। ਉਹ ਪਿੰਡ ਦੇ ਵਿੱਚ ਕੀਤਾ ਕੀ ਹੈ? ਉਹ ਪਿੰਡ ਦੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ ਵਧੀਆ ਨੋਰਮਲ ਜੇ ਹਿਸਾਬ ਨਾਲ ਉਹਨੇ ਆਪਣੇ ਹਿਸਾਬ ਨਾਲ ਬਣਾਈਆਂ ਨੇ, ਬੜੀ ਵਧੀਆ ਬਣਾਈਆਂ ਡਿਜ਼ਾਇਨ ਟਾਈਪ। ਕੋਈ ਕਿਤੇ ਵੀ ਆਪਾਂ ਨੂੰ ਘਾਹ ਘੂਹ ਨਹੀਂ ਵਿਖਣਾ ਨਾਲੀਆਂ ਨੂਲੀਆਂ 'ਤੇ। ਘਰਾਂ ਦੇ ਆਸੇ ਪਾਸੇ ਜਿਹੜੇ ਰੋਡਾਂ ਦੇ ਉੱਤੇ ਕੰਧਾਂ ਨੇ, ਉਹਨਾਂ ਦੇ ਰੰਗ ਵੀ ਦੂਜੇ ਟਾਈਪ ਦਾ ਵਧੀਆ ਰੰਗ ਕਰਵਾ ਰੱਖਿਆ ਉਹਨੇ, ਹੈ ਨਾ, ਚਲੋ ਆਪਦੇ ਹਿਸਾਬ ਨਾਲ ਕਰਵਾ ਲਿਆ ਉਹਨੇ। ਬਹਿਣ ਦੇ ਪ੍ਰਬੰਧ ਹੈ ਉੱਥੇ। ਕੁਛ ਗੱਲਾਂ ਇੱਦਾਂ ਦੀਆਂ ਜਿਹੜੇ ਮੇਨ ਮੇਨ ਪੁਆਇੰਟ ਨੇ ਆਪਣੇ ਵੀ ਉੱਥੇ ਸਫਾਈ ਬਹੁਤ ਹੈ, ਸਰਪੰਚ ਨੇ ਸਫਾਈ ਬਹੁਤ ਕਰਵਾਈ ਹੈ, ਕੰਮ ਬਹੁਤ ਕੀਤਾ, ਨਸ਼ਾ ਮੁਕਤ ਹੈ ਉੱਥੇ, ਨਸ਼ਾ ਨਹੀਂ ਹੈਗਾ। ਮਤਲਬ ਜੇ ਕੋਈ ਨਸ਼ਾ ਕਰਦਾ ਜਾਂ ਉਹਨੂੰ ਫੜਾ ਦਿੱਤਾ ਜਾਂਦਾ ਤਾਂ ਉਹਦੇ ਪਿੱਛੇ ਕੋਈ ਪਿੰਡ ਦਾ ਬੰਦਾ ਨਹੀਂ ਜਾਏਗਾ ਛਡਾਉਣ। ਬੜੀ ਵਧੀਆ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ ਵੀ ਕਈ ਪਿੰਡਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ ਵੀ ਇੱਕ ਬੰਦਾ ਫੜਾਉਂਦਾ ਅਤੇ ਪੰਜਾਹ ਬੰਦੇ ਛਡਾਉਣ ਜਾਂਦੇ। ਇਹ ਬੜੇ ਪਿੰਡਾਂ 'ਚ ਹੈ ਕੋਈ ਇਹ ਮੇਰੇ ਹਿਸਾਬ ਨਾਲ ਲਗਭਗ ਅਸ ਘਰ ਘਰ ਕਹਾਣੀ, ਜਿਵੇਂ ਆਪਾਂ ਕਹਿੰਦੇ ਨੇ ਵੀ ਹਰੇ ਪਿੰਡ ਪਿੰਡ ਦੀ ਕਹਾਣੀ ਹੈ। ਅਤੇ ਮੇਰਾ ਕਹਿਣ ਦਾ ਮਕਸਦ ਇਹ ਆ ਵੀ ਉਹ ਪਿੰਡ ਦੇ ਵੀ ਸਰਪੰਚ ਹੈ, ਬਾਕੀ ਪਿੰਡਾਂ ਦੇ ਵੀ ਸਰਪੰਚ ਹੁੰਦੇ ਨੇ। ਜੇ ਉਹ ਪਿੰਡ ਦੇ ਵਿੱਚ ਇੰਨਾ ਸੁਧਾਰ ਹੋ ਸਕਦਾ, ਇੰਨਾ ਵਧੀਆ ਕੰਮ ਹੋ ਸਕਦਾ, ਬਾਕੀ ਪਿੰਡਾਂ ਦੇ ਵਿੱਚ ਕਿਉਂ ਨਹੀਂ ਸਕਦਾ? ਉਸ ਪਿੰਡ ਦੇ ਵਿੱਚ ਤੁਸੀਂ ਦੇਖ ਸਕੋਗੇ ਅਤੇ ਚੋਰੀ ਦਾ ਕੋਈ ਵੀ ਕਿਤੇ ਵੀ ਉਹ ਨਹੀਂ ਹੈ। ਆਪਣਾ ਲੋਕਾਂ ਨੇ ਜਿਹੜੇ ਘਰ ਦੇ ਸਮਾਨ ਹੁੰਦੇ, ਸੰਦੂਕ ਵਗੈਰਾ ਹੁੰਦੇ, ਬਾਹਰ ਰੱਖੇ ਨੇ ਆਪਣੇ ਗੇਟ ਦੇ ਬਾਹਰ, ਨਾਲ ਵਾਲੇ ਪਾਸੇ ਕੋਈ ਸਮਾਨ ਰੱਖਿਆ ਅਤੇ ਉਹ ਉੱਥੇ ਪਿਆ, ਉੱਥੇ ਉਹਨਾਂ ਨੂੰ ਕੋਈ ਡਰ ਨਹੀਂ ਵੀ ਸਾਡਾ ਇੱਥੋਂ ਕੋਈ ਚੋਰੀ ਕਰਕੇ ਲੈ ਜਾਊਗਾ। ਪਰ ਕਈ ਪਿੰਡਾਂ ਵਿੱਚ ਇਹ ਹੁੰਦਾ ਵੀ ਅਸੀਂ ਆਪਦੇ ਘਰ ਦੇ ਸਾਹਮਣੇ ਵੀ ਸਾਧਨ ਖੜ੍ਹਾ ਕਰਦੇ ਹਾਂ ਤਾਂ ਵੀ ਸਾਨੂੰ ਡਰ ਰਹਿੰਦਾ ਵੀ ਯਾਰ ਕੋਈ ਚੋਰੀ ਨਾ ਕਰ ਲਏ, ਕੋਈ ਲੈ ਨਾ ਜਾਵੇ। ਕਈ ਪਿੰਡਾਂ 'ਚ ਹੁੰਦਾ। ਪਰ ਉਹ ਪਿੰਡ ਦੀ ਆਪਾਂ ਕਹਿ ਸਕਦੇ ਹਾਂ ਵੀ ਪਿੰਡ ਵਾਲਿਆਂ ਦਾ ਵੀ ਸਹਿਯੋਗ ਹੈ ਅਤੇ ਸਰਪੰਚ ਦਾ ਵੀ ਸਹਿਯੋਗ ਹੈ, ਰਲ ਮਿਲ ਕੇ ਉਹਨਾਂ ਨੇ ਇੰਨਾ ਵਧੀਆ ਬਣਾ ਕੇ ਰੱਖਿਆ ਪਿੰਡ ਨੂੰ ਵੀ ਉਹ ਉੱਥੇ ਜਾ ਕੇ ਇੱਕ ਰੂਹ ਖੁਸ਼ ਹੁੰਦੀ ਹੈ, ਇੱਕ ਫੀਲਿੰਗ ਅਲੱਗ ਅਲੱਗ ਹੁੰਦੀ ਹੈ ਵੀ ਲੱਗਦਾ ਵੀ ਹਾਂ ਵਾਕਿਆ ਵੀ ਯਾਰ ਇੱਥੇ ਬਹੁਤ ਕੁਛ ਕੀਤਾ ਹੋਇਆ। ਧੱਕੋ ਧੱਕੀ ਮੂੰਹ 'ਚੋਂ ਤਾਰੀਫ ਨਿਕਲਦੀ ਵੀ ਹਾਂ ਯਾਰ ਆਹ ਪਿੰਡ 'ਚ ਫਲਾਣੇ ਬੰਦੇ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਕਈ ਪਿੰਡਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ ਵੀ ਉੱਥੇ ਆਪਾਂ ਅੱਕ ਜੀਦਾ ਕਹਿ ਕਹਿ ਕੇ, ਭਾਅ ਜੀ ਆਹ ਕੰਮ ਕਰ ਦਿਉ, ਇੱਥੋਂ ਸਫਾਈ ਕਰਾ ਦਿਉ, ਇੱਥੋਂ ਆਹ ਕਰ ਦਿਉ, ਇੱਥੋਂ ਕਰ ਦਿਉ, ਪਰ ਉਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕਦੀ।
ਕਈ ਪਿੰਡਾਂ 'ਚ ਹੁੰਦਾ, ਸਾਰੇ ਆਪਣੇ ਆਪਣੇ ਪਿੰਡ ਦਾ ਸਭ ਨੂੰ ਪਤਾ ਹੀ ਹੈ। ਆਹ ਪਿੰਡ ਦੀ ਬਹੁਤ ਵਧੀਆ ਚੀਜ਼ ਦੇਖੀ ਆਪਾਂ ਬਈ ਏਕਤਾ ਵੀ ਹੈ, ਸਫਾਈ ਵੀ ਹੈ, ਠੀਕ ਹੈ, ਚੋਰੀ ਤੋਂ ਵੀ ਦੂਰ ਨੇ, ਨਸ਼ਿਆਂ ਤੋਂ ਵੀ ਦੂਰ ਨੇ। ਅਤੇ ਇਹ ਵੀਰ ਨੇ ਕਿਹੜੇ ਹਿਸਾਬ ਨਾਲ ਪਿੰਡ ਨੂੰ ਆਪਣੇ ਨੂੰ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖਿਆ ਅਤੇ ਬਚਾ ਕੇ ਰੱਖਿਆ ਨਸ਼ਿਆਂ ਤੋਂ, ਚੋਰੀਆਂ ਤੋਂ ਅਤੇ ਊਟ ਪਟਾਂਗ ਕੰਮਾਂ ਤੋਂ। ਖੇਡ ਦੇ ਮੈਦਾਨ ਵੀ ਹੈਗੇ ਨੇ, ਪਾਰਕ ਵੀ ਹੈਗੀ ਹੈ, ਪਾਰਕ ਬੜੀ ਸੋਹਣੀ ਬਣਾ ਰੱਖੀ ਵੀਰ ਨੇ, ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਨੇ ਪਿੰਡ ਦੇ ਵਿੱਚ। ਅਤੇ ਉਮੀਦ ਹੈ ਵੀ ਲਗਭਗ ਜੇ ਇੱਦਾਂ ਸਾਰੇ ਕੰਮ ਕਰਨ ਲੱਗ ਜਾਣ ਤਾਂ ਸਾਰੇ ਪਿੰਡਾਂ ਦੇ ਵਿੱਚ ਵਧੀਆ ਚੀਜ਼ਾਂ ਬਣ ਜਾਣ ਅਤੇ ਨਸ਼ੇ ਤੋਂ ਮੁਕਤ ਹੋ ਜਾਣਗੇ। ਨਸ਼ਾ ਨਹੀਂ ਹੋਏਗਾ, ਚੋਰੀ ਨਹੀਂ ਹੋਏਗੀ। ਅਤੇ ਇਹ ਦੋ ਤਿੰਨ ਚੀਜ਼ਾਂ ਜੇ ਬੰਦ ਹੋ ਗਈਆਂ ਤਾਂ ਨ ਪਿੰਡ ਦਾ ਬਹੁਤ ਵਧੀਆ ਦਿਖਾ ਪੈਂਦਾ ਵੀ ਹਾਂ ਯਾਰ ਆਹ ਪਿੰਡ 'ਚ ਵਧੀਆ ਚੀਜ਼ ਹੈ, ਕਿਉਂਕਿ ਜੇ ਚੋਰੀ ਨਹੀਂ ਹੋਏਗੀ, ਨਸ਼ਾ ਨਹੀਂ ਹੋਏਗਾ, ਆਪੇ ਨੌਜਵਾਨ ਖੇਡਾਂ ਵੱਲ ਤੁਰਨਗੇ, ਆਪੇ ਨੌਜਵਾਨ ਆਪਣੇ ਜਿਹੜੇ ਖੇਤੀਬਾੜੀ ਵਧੀਆ ਸਾਂਭਿਆ ਕਰਨਗੇ, ਮਾਂ ਪਿਓ ਦੇ ਕੰਮ ਸਾਂਭਿਆ ਕਰਨਗੇ। ਜੇ ਨਸ਼ਿਆਂ ਵਾਲੇ ਪਾਸੇ ਹੋ ਗਏ ਤਾਂ ਫਿਰ ਘਰ ਦਾ ਸਮਾਨ ਵੇਚਿਆ ਕਰਨਗੇ, ਚੋਰੀਆਂ ਕਰਿਆ ਕਰਨਗੇ, ਆਹ ਕੁਛ ਹੋਣਾ ਕਰਨਾ। ਅਤੇ ਇਸ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਜੇ ਕਿਸੇ ਦੀ ਦੁਕਾਨ ਆਉਂਦੀ ਤਾਂ ਦੁਕਾਨ ਅੱਗੇ ਇੱਕ ਪੀਲੇ ਰੰਗ ਦਾ ਬੋਰਡ ਲਾਇਆ ਜਾਂਦਾ, ਉਹਦਾ ਨਾਮ ਲਿਖਿਆ ਜਾਂਦਾ। ਅਤੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਪੰਜਾਬੀ 'ਚ ਲਿਖਿਆ ਹੋਇਆ ਸਾਰਾ ਕੁਛ। ਅਤੇ ਆਪਣਾ ਹਰਿਆਣੇ 'ਚ ਕਿੰਨੇ ਰਾਜੇ ਨੇ, ਉਸ ਨਾਲ ਪੰਜਾਬ ਦਾ ਲਿਖਿਆ, ਆਪਾਂ ਆਪਣਾ ਦੱਸਦੇ ਹਾਂ ਜੀ, ਆਪਣੇ 'ਤੇ ਸ਼ੁਰੂ ਕਰਦੇ ਹਾਂ। ਉਹਨਾਂ ਨੇ ਲਿਖਿਆ ਪੰਜਾਬ 'ਚ ਇੰਨੇ ਰਾਜੇ ਨੇ, ਸਾਡੇ ਪਿੰਡ 'ਚੋਂ ਇੰਨੇ ਬੰਦੇ ਪੁਲਿਸ ਵਾਲੇ ਨੇ, ਇੰਨੇ ਬੰਦੇ ਫੌਜ 'ਚ ਨੇ, ਇੰਨੇ ਸਰਕਾਰੀ ਦੂਜੇ ਮੁਲਾਜ਼ਮ ਨੇ ਅਤੇ ਇੰਨੇ ਕਲਾਕਾਰ ਨੇ, ਇੰਨੇ ਬਈ ਸਾਡੇ ਪਿੰਡ 'ਚੋਂ ਵੱਡੇ ਵੱਡੇ ਪੱਧਰਾਂ 'ਤੇ ਕੰਮ ਕੀਤੇ ਹੋਏ ਨੇ ਜਾਂ ਵੱਡੇ ਵੱਡੇ ਪੱਧਰਾਂ ਤੱਕ ਪਹੁੰਚੇ ਹੋਏ ਨੇ, ਅਤੇ ਉਹ ਸਾਰੀ ਚੀਜ਼ ਲਿਖੀ ਹੋਈ ਹੈ। ਅਤੇ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਬਈ ਜਦੋਂ ਕੋਈ ਵੀ ਲੰਘਦਾ ਟੱਪਦਾ ਅਤੇ ਉਹ ਚੀਜ਼ ਵੱਲ ਜਦੋਂ ਧਿਆਨ ਮਾਰਦਾ ਵੇਂਹਦਾ ਅਤੇ ਉਹ ਚੀਜ਼ ਵੇਖ ਕੇ ਬੜੀ ਖੁਸ਼ੀ ਚੜ੍ਹਦੀ ਆ ਵੀ ਚਲੋ ਆ ਬੱਚੇ ਲੰਘਦੇ ਨੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਸਾਡੇ ਪਿੰਡ 'ਚ ਕੌਣ ਕਿ ਕਿਹੜੇ ਪੱਧਰ 'ਤੇ ਆ, ਸਾਡੇ ਪਿੰਡ 'ਚ ਕੌਣ ਕੌਣ ਕੀ ਕੀ ਪੋਸਟਾਂ 'ਤੇ ਬੈਠਾ, ਕਿੰਨੇ ਫੌਜੀ ਨੇ, ਕਿੰਨੇ ਪੁਲਿਸ ਵਾਲੇ ਨੇ। ਤਾਂ ਆਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਵੀ ਵੀਰ ਨੇ ਬੜੀ ਵਧੀਆ ਸੋਚ 'ਤੇ ਕੰਮ ਕੀਤਾ ਹੋਇਆ ਅਤੇ ਅੱਗੇ ਵੀਰ ਹੋਰ ਵੀ ਇਹ ਚੀਜ਼, ਉਹ ਇੰਨੀ ਸੋਹਣੀ ਚੀਜ਼ ਗੱਲ ਕਹੀ, ਵੀਰ ਦਾ ਇੰਟਰਵਿਊ ਵੇਖਿਆ ਸੀ ਮੈਂ, ਅਤੇ ਵੀਰ ਇਹ ਗੱਲ ਕਹਿੰਦਾ ਵੀ ਹਜੇ ਅਸੀਂ ਹੋਰ ਸਰਕਾਰ ਤੋਂ ਗ੍ਰਾਂਟ ਲੈ ਕੇ ਇਸ ਤੋਂ ਵੀ ਹੋਰ ਵਧੀਆ ਕਰਨਾ। ਅਤੇ ਉਹ ਬੰਦੇ ਦੇ ਮਨ 'ਚ ਚੀਜ਼ ਇਹ ਆ ਵੀ ਮੇਰਾ ਪਿੰਡ ਹਜੇ ਮੈਂ ਸੋਹਣਾ ਬਣਾਇਆ ਨਹੀਂ। ਹਾਲਾਂਕਿ ਆਪਾਂ ਦੇਖਦੇ ਹਾਂ ਵੀ ਬਹੁਤ ਇੰਟਰਵਿਊ ਵਾਲੇ ਪਹੁੰਚ ਗਏ ਨੇ ਉੱਥੇ, ਬੜਾ ਵਾਇਰਲ ਹੋ ਰਿਹਾ ਪਿੰਡ, ਸਾਰਿਆਂ ਨਾਲੋਂ ਜ਼ਿਆਦਾ ਵਾਇਰਲ ਹੋ ਰਿਹਾ ਪਿੰਡ, ਅਤੇ ਹਜੇ ਵੀ ਉਹ ਵੀਰ ਕਹਿ ਰਿਹਾ ਵੀ ਮੈਂ ਹਜੇ ਹੋਰ ਕਰਨਾ। ਅਤੇ ਜਦੋਂ ਮਨ 'ਚ ਅਤੇ ਦਿਲ 'ਚ ਇਹ ਗੱਲ ਆ ਜੇ ਨਾ ਵੀ ਮੇਰੇ ਪਿੰਡ ਨੂੰ ਮੈਂ ਬਹੁਤ ਉੱਤੇ ਤੱਕ ਲੈ ਕੇ ਜਾਣਾ, ਮਤਲਬ ਉਹਨੂੰ ਇੰਨਾ ਸੋਹਣਾ ਬਣਾ ਦੇਣਾ ਵੀ ਬਾਹਰੋਂ ਬ- ਦੂਰੋਂ ਦੂਰ ਆ ਕੇ ਲੋਕ ਵੇਖਣ ਵੀ ਹਾਂ ਵੀ ਇਹ ਵੀ ਕੋਈ ਪਿੰਡ ਹੈ।
ਇੱਥੇ ਵੀ ਲੋਕ ਵੱਸਦੇ ਨੇ। ਤਾਂ ਉਹ ਚੀਜ਼ ਸੋਹਣੀ ਹੈ ਵੀਰ ਦੀ, ਬੜੀ ਵਧੀਆ ਚੀਜ਼ 'ਤੇ ਪਹਿਰਾ ਕਰਦਾ ਪਿਆ, ਬਹੁਤ ਸੋਹਣੀ ਚੀਜ਼ ਕਰਦਾ ਪਿਆ ਭਰਾ। ਅਤੇ ਉਮੀਦ ਕਰਦੇ ਹਾਂ ਬਾਕੀ ਪਿੰਡਾਂ 'ਚ ਹੀ ਹੋਵੇ, ਜਿਵੇਂ ਉੱਥੇ ਬਾਈ ਹੁਣਾਂ ਨੇ ਆਪਣਾ ਸਾਰੀ ਚੀਜ਼ ਲਿਖੀ ਹੋਈ ਹੈ ਬੋਰਡਾਂ 'ਤੇ, ਕੰਧਾਂ 'ਤੇ ਬੋਰਡ ਬਣਵਾਏ ਹੋਏ ਨੇ, ਸਾਰੇ ਪਾਸੇ ਸਾਰਾ ਕੁਛ ਲਿਖਿਆ ਹੋਇਆ। ਅਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਸੋਚਣਾ ਚਾਹੀਦਾ ਸਾਰਿਆਂ ਨੂੰ ਅਤੇ ਸਾਰਿਆਂ ਨੂੰ ਬਣਾਉਣੀ ਚਾਹੀਦੀ ਹੈ ਚੀਜ਼, ਸਾਰਾ ਕੁਛ ਹੋਣਾ ਚਾਹੀਦਾ। ਅਤੇ ਇਹ ਚੀਜ਼ ਦੇ ਉੱਤੇ ਜੇ ਆਪਾਂ ਸੋਚੀਏ ਵਿਚਾਰੀਏ ਤਾਂ ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਸੋਚ ਹੈ, ਕਿਉਂਕਿ ਨਵਾਂ ਨੌਜਵਾਨ ਨਵੀਂ ਸੋਚ ਲੈ ਕੇ ਕੰਮ ਕਰ ਰਿਹਾ। ਅਤੇ ਉਮੀਦ ਕਰਦੇ ਹਾਂ ਵੀ ਇਹ ਸੋਚ ਦੇ ਉੱਤੇ ਜੇ ਕੁਛ ਸਾਡੇ ਇੱਧਰ ਵੀ ਹੋ ਜਾਏ ਤਾਂ ਬੜੀ ਉਮੀਦ ਵਾਲੀ ਗੱਲ ਹੈ ਅਤੇ ਬੜੀ ਚੰਗੀ ਗੱਲ ਹੈ। ਅਤੇ ਬਾਕੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਬਹੁਤ ਸੋਹਣੀ ਚੀਜ਼ ਹੈ। ਸਾਧੋਹੇੜੀ ਪਿੰਡ ਹੈ, ਬਹੁਤ ਸੋਹਣਾ ਪਿੰਡ ਹੈ, ਬਹੁਤ ਦੂਰ ਦੂਰ ਤੱਕ ਲੋਕ ਜਾਣਦੇ ਨੇ, ਵੇਖਦੇ ਨੇ। ਇੰਸਟਾਗ੍ਰਾਮ 'ਤੇ ਬਹੁਤ ਵਾਇਰਲ ਹੋ ਰਿਹਾ, ਫੇਸਬੁੱਕ 'ਤੇ ਬਹੁਤ ਵਾਇਰਲ ਹੋ ਰਿਹਾ, ਗੂਗਲ 'ਤੇ ਬਹੁਤ ਵਾਇਰਲ ਹੋ ਰਿਹਾ। ਅਤੇ ਕਦੇ ਨਾ ਕਦੇ ਸਾਡਾ ਪਿੰਡ ਵੀ ਇੱਦਾਂ ਸਰਚ ਹੋਊਗਾ, ਸਾਡਾ ਪਿੰਡ ਵੀ ਇੱਦਾਂ ਸੋਹਣਾ ਬਣੂਗਾ, ਸਾਨੂੰ ਕਹਿਣ ਦੀ ਲੋੜ ਨਹੀਂ ਪਊਗੀ, ਲੋਕ ਆਪ ਆ ਕੇ ਸਾਡੇ ਪਿੰਡ ਦਾ ਵੀਡੀਓਆਂ ਬਣਾ ਕੇ ਪਾਇਆ ਕਰਨਗੇ। ਤਾਂ ਉਹ ਚੀਜ਼ਾਂ ਵਧੀਆ ਲੱਗਦੀਆਂ ਨੇ ਜਦੋਂ ਕੰਮ ਸੋਹਣਾ ਹੋਵੇ ਤਾਂ ਸਾਰਾ ਕੁਛ ਹੁੰਦਾ ਹੁੰਦਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੁੰਦੀ। ਅਤੇ ਅਤੇ ਉਮੀਦ ਹੈ ਵੀ ਵੀਰ ਨੇ ਕੰਮ ਬੜਾ ਸੋਹਣਾ ਕੀਤਾ ਅਤੇ ਆਪਾਂ ਉਮੀਦ ਹੀ ਕਰ ਸਕਦੇ ਹਾਂ ਵੀ ਅੱਗੋਂ ਵੀ ਇਸ ਹਿਸਾਬ ਨਾਲ ਬਾਕੀ ਪਿੰਡਾਂ ਨੂੰ ਵੀ ਬਣਾਇਆ ਜਾਵੇ। ਇਹ ਪਿੰਡ ਦੇ ਹਿਸਾਬ ਆਪਾਂ ਇਹ ਨਹੀਂ ਕਹਿੰਦੇ ਵੀ ਆਹੀ ਪਿੰਡ ਨੂੰ ਕਾਪੀ ਕੀਤਾ ਜਾਵੇ, ਤੁਹਾਡੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗਦਾ, ਤੁਹਾਡੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਹਾਡੇ ਹਿਸਾਬ ਨਾਲ ਠੀਕ ਲੱਗਣਾ ਚਾਹੀਦਾ ਵੀ ਹਾਂ, ਪਰ ਉਹਦਾ ਇਹ ਨਹੀਂ ਮਤਲਬ ਵੀ ਤੁਸੀਂ ਜਿੱਦਾਂ ਹੁਣ ਆਪਣੇ ਕਈ ਪਿੰਡਾਂ ਵਿੱਚ ਕਈ ਫਿਰਨੀਆਂ ਦੇ ਉੱਤੇ ਗੰਦ ਪਿਆ, ਤੁਹਾਡੇ ਹਿਸਾਬ ਨਾਲ ਠੀਕ ਹੋਵੇ ਅਤੇ ਫਿਰ ਉਹ ਗੱਲ ਨਹੀਂ ਬਣਦੀ। ਮਤਲਬ ਕੰਮ ਹੋਵੇ, ਸਫਾਈ ਹੋਵੇ, ਵਧੀਆ ਹੋਵੇ, ਵੀ ਤੁਸੀਂ ਪਿੰਡ ਨੂੰ ਇੰਨੇ ਵਧੀਆ ਤਰੀਕੇ ਨਾਲ ਬਣਾ ਕੇ ਰੱਖੋ ਵੀ ਸਾਰੇ ਪਿੰਡ ਵਾਲੇ ਵੀ ਕਹਿਣ, ਬਾਹਰੋਂ ਵੀ ਕੋਈ ਆਵੇ ਉਹ ਬੰਦਾ ਵੀ ਕਹੇ ਹਾਂਜੀ ਵੀ ਆਹ ਪਿੰਡ 'ਚ ਵਧੀਆ ਕੰਮ ਕੀਤਾ, ਫਲਾਣੇ ਬੰਦੇ ਨੇ ਸੋਹਣਾ ਕੰਮ ਕੀਤਾ। ਤਾਂ ਉਹ ਚੀਜ਼ਾਂ ਸਾਨੂੰ ਚੰਗੀਆਂ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਵੀ ਜਦੋਂ ਸਾਡੇ ਪਿੰਡ ਦੀ ਤਾਰੀਫ ਹੋਵੇ ਤਾਂ ਸੀਨਾ ਚੌੜਾ ਹੁੰਦਾ ਵੀ ਹਾਂ ਯਾਰ ਸਾਡੇ ਪਿੰਡ 'ਚ ਫਲਾਣੇ ਬੰਦੇ ਨੇ ਕੰਮ ਵਧੀਆ ਕਰਾਇਆ। ਤਾਂ ਉਮੀਦ ਹੀ ਹੈ ਸਾਡੇ ਕੋਲ, ਹੱਥ ਜੋੜ ਕੇ ਬੇਨਤੀ ਵੀ ਹੈ ਵੀ ਫਿਰਨੀਆਂ 'ਚ ਜਿਹੜਾ ਮਾੜਾ ਮੋਟਾ ਹੈਗਾ ਆਪਣਾ, ਉੱਥੇ ਵੀ ਤੁਸੀਂ ਥੋੜ੍ਹਾ ਬਹੁਤਾ ਧਿਆਨ ਦਿਓ ਅਤੇ ਜਿੱਥੇ ਖਾਲੇ ਖੂਲੇ ਪਾਣੀ ਪੂਣੀ ਦੀ ਨਿਕਾਸੀ ਹੈ ਜੀ, ਉੱਧਰ ਵੀ ਤੁਸੀਂ ਧਿਆਨ ਦਿਓ। ਅਤੇ ਉਮੀਦ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੇ ਪਿੰਡ 'ਚ ਵੀ ਬਹੁਤ ਸੋਹਣੀਆਂ ਚੀਜ਼ਾਂ ਬਣਨਗੀਆਂ, ਬਹੁਤ ਸੋਹਣਾ ਕੰਮ ਹੋਏਗਾ, ਬਿਜਲੀ ਦੀ ਜਿਹੜੀ ਦਿੱਕਤ ਚੱਲਦੀ ਪਈ ਉਹ ਵੀ ਠੀਕ ਹੋਏਗੀ। ਅਤੇ ਚੰਗਾ ਜੀ, ਸਤਿ ਸ਼੍ਰੀ ਅਕਾਲ।